ਗਾਇਸ, ਔਰ ਵੀਡੀਓ ਬਹੁਤ ਹੀ ਮੁਸ਼ਕਲ ਦੇ ਨਾਲ ਇਕੱਠੀਆਂ ਕਰਕੇ ਜੋੜ ਕੇ ਤੁਹਾਡੇ ਲਈ ਲੈ ਆਇਆ, ਤੇ ਲਾਸਟ ਤੱਕ ਵੇਖਿਓ, ਹੈ ਨਾ? ਤੇ ਲਾਸਟ ਤੱਕ ਵੇਖਿਓ, ਬਹੁਤ ਮਜ਼ਾ ਆਏਗਾ ਵੀਡੀਓ ਸਾਰਿਆਂ ਨੂੰ ਦੇਖ ਕੇ ਤੁਹਾਨੂੰ, ਠੀਕ ਹੈ? ਚਲੋ ਆਜੋ ਸਟਾਰਟ
ਇੱਕ ਤੁਹਾਡਾ ਬੀਬੀਆਂ ਦਾ ਇਹ ਬੜਾ ਪੰਗਾ ਹੁੰਦਾ, ਪੰਜ ਸੌ ਰੁਪਈਏ ਦੀ ਚੀਜ਼ ਹੁੰਦੀ ਆ ਤਾਂ ਤੁਸੀਂ ਡੇਢ ਸੌ ਰੁਪਈਆ ਕਹਿ ਕੇ ਡੰਡ ਲਾ ਦਿੰਦੇ ਜੋ।
ਹੋ ਸਟਾਰਟ।
ਜੇ ਇਹਨੂੰ ਪੰਜ ਸੌ ਰੁਪਈਆ ਕਹਿ ਤਾ ਦੇਦਾ, ਇਹਨੂੰ ਘੁੰਗਰੂ ਲੱਗੇ।
ਗੱਲ ਮਾਤਾ ਘੁੰਗਰੂਆਂ ਦੀ ਨਹੀਂ ਆ, ਸੂਟ ਵੀ ਤੁਸੀਂ ਵੋਟੀਆਂ ਵਾਲਾ ਮੰਗਣ ਦੇ ਜੋ ਤੇ ਦੇਣ ਵੀ ਰੁਪਈਆ ਡੇਢ ਸੌ ਦੇ, ਪੰਜ ਸੌ ਲੱਗਣਾ, ਲੈਣਾ ਲਓ, ਨਹੀਂ ਤੇ ਤੁਹਾਡੀ ਮਰਜ਼ੀ ਆ।
ਬਹੁਤ ਮਜ਼ੇ ਵਾਲੀ ਵੀਡੀਓ ਹੈ। ਹੂੰ This is good.
ਆ ਲੈ ਆਪਣਾ ਸੂਟ, ਅਸੀਂ ਨਹੀਂ ਲੈਣਾ, ਅਸੀਂ ਸ਼ਹਿਰ ਕੇ ਲੈ ਲਾਂਗੇ। ਚੱਲ ਵੇ ਮੁੰਡਿਆ ਉੱਠ।
ਲੈਣਾ ਲੂਣਾ ਕੱਖ ਹੁੰਦਾ ਨਹੀਂ, ਐਵੇਂ ਵਿਹਲੀਆਂ ਟਾਈਮ ਖਰਾਬ ਕਰਨ ਆ ਜਾਂਦੀਆਂ।
ਲੱਗ ਰਹੀ ਹੈ ਬੁੱਢੀ।
ਆ ਕੀ ਹਾਲ ਆ ਛੋਟੂ?
ਘਰੋਂ ਦੇ ਹਾਲ ਠੀਕ ਹੀ ਲੈ ਕੇ ਆਈਦਾ, ਇੱਥੇ ਆਣ ਕੇ ਬੀਬੀਆਂ ਖਰਾਬ ਕਰ ਦਿੰਦੀਆਂ।
ਸਬਸਕ੍ਰਾਈਬ ਕਰ ਦਿਓ, ਸਬਸਕ੍ਰਾਈਬ ਕਰ ਦਿਓ ਵੀਡੀਓ ਨੂੰ।
ਉਹ ਤੇ ਸ਼ਕਲ ਵੇਖ ਕੇ ਲੱਗਣ ਡਿਆ ਅੱਕਿਆ ਫਿਰਨ ਡਿਆ।
ਉਹ ਚੱਲ ਉਹ ਗੱਲਾਂ ਛੱਡ, ਤੂੰ ਦੱਸ ਲੈਣਾ ਕੀ ਆ?
ਏਦਾਂ ਕਰ, ਪੰਜ ਕਿਲੋ ਆਲੂ ਕਰਦੇ ਤੇ ਕਿਲੋ ਗੰਢੇ ਜੋਦੇ।
ਦੇਖੋ ਇਹ
ਅੰਨਾ ਆ ਵੱਲੇ ਮੰਡੀ ਤੁਰਿਆ ਫਿਰਨ ਆ।
ਤੇ ਤੂੰ ਅੰਨਾ, ਤੈਨੂੰ ਨੀ ਦੇਖਦਾ ਸੂਟਾਂ ਦੀ ਦੁਕਾਨ ਤੇ ਆ ਤੇ ਸੂਟ ਹੀ ਲੈਣੇ ਆ।
ਇਹ ਆ ਦੇਖੋ।
ਹੜ ਕੋ ਤੇ ਕਈ ਕੁਛ ਆ, ਸੂਟ ਵੀ ਆ, ਪੱਗਾਂ ਵੀ ਆ, ਕੁੜਤੇ ਪਜਾਮੇ ਦਾ ਕੱਪੜਾ ਵੀ ਆ, ਚੁੰਨੀਆਂ ਵੀ ਆ।
ਅੱਛਾ, ਚੁੰਨੀਆਂ ਵੀ ਆਈਆਂ ਵਾ?
ਕਿਉਂ ਫਾਹ ਲੈਣਾ?
ਚੱਲ ਏਦਾਂ ਕਰ, ਲਿਆ ਵਿਖਾ ਚੁੰਨੀਆਂ, ਵਿਖਾ ਚੁੰਨੀਆਂ, ਵੇਖ ਲੈਨੇ ਪਹਿਲੋਂ।
ਹਾਂ ਵੇ ਤੇਰੇ ਪਿੱਛੇ ਰੰਗ ਆਪਣੇ ਕੋਲ ਸਾਰੇ ਹੀ ਹੈਗੇ, ਤੂੰ ਦੱਸ ਤੈਨੂੰ ਕਿਹੜਾ ਚਾਹੀਦਾ?
ਆ ਕੋਕੋ ਗਾਏ ਵਿਖਾਲ ਦੇ।
ਉਹ ਕਿਹੜਾ ਰੰਗ ਆ? ਉਹਦਾ ਤੇ ਮੈਂ ਨਾ ਹੀ ਪਹਿਲੀ ਵਾਰੀ ਸੁਣਿਆ।
ਉਹ ਭਰਾਵਾ, ਜਿਹੜਾ ਸੂਟ ਹੁਣ ਉਸੇ ਰੰਗ ਦਾ ਮੰਗਣਾ ਵਾ।
ਦੇਖੋ,
ਉਹ ਭਰਾ ਨਾ ਕੋਈ ਉਹਨਾਂ ਹੋਰ ਦੱਸਿਆ ਹੋਣਾ ਜਿਹਦਾ ਸੂਟ ਉਹਨੂੰ ਨਾਲ ਲੈ ਗਿਆ ਪਹਿਲੋਂ।
ਕੋਈ ਗੱਲ ਨਹੀਂ, ਚੱਲ ਰਹਿਣ ਦੇ, ਮੈਂ ਬਾਅਦ ਚ ਲੈ ਜੂ, ਮੈਨੂੰ ਪਜਾਮਾ ਕੁੜਤਾ ਵਿਖਾਲ ਦੇ।
ਕੁੜਤੇ ਪਜਾਮੇ ਦਾ ਕਿਹੜਾ ਰੰਗ ਚਾਹੀਦਾ ਵਾ?
ਇਹ ਖੱਟੇ ਰੰਗ ਦਾ ਵਿਖਾਲ ਦੇ।
ਉਹ ਭਰਾ ਤੂੰ ਆਪਣਾ ਰੰਗ ਵੇਖ ਤੇ ਉਹ ਕੱਪੜੇ ਦਾ ਰੰਗ ਵੇਖ, ਤੇ ਉਹ ਤੇ ਤੈਨੂੰ ਪਾਇਆ ਏਦਾਂ ਲੱਗਣਾ ਜਿੱਦਾਂ ਸਰੋਂ ਦੇ ਕੱਟਾ ਬੱਧਾ ਹੁੰਦਾ।
ਬਹੁਤ ਮਸਤ ਵੀਡੀਓ, ਨਜ਼ਾਰਾ ਬਹੁਤ ਮਸਤ ਹੈ।
ਚੱਲ ਏਦਾਂ ਕਰ, ਚਿੱਟੇ ਰੰਗ ਦਾ ਵਿਖਾਲ ਦੇ ਫਿਰ।
ਕਿਉਂ ਮਰਗ ਤੇ ਜਾਣਾ?
ਉਹ ਸ਼ੁੱਭ ਸ਼ੁੱਭ ਬੋਲ ਭਰਾ, ਸਾਡਾ ਸਗਨਾਂ ਦਾ ਕੰਮ ਹੈ, ਤੂੰ ਕਲੈਣੀਆਂ ਜ਼ਬਾਨਾਂ ਬੋਲਣ ਡਿਆ ਵਾ।
ਬਾਕੀ
ਅੱਛਾ ਅੱਛਾ, ਸਗਨਾਂ ਦਾ ਕੰਮ ਹੈ, ਕੀ ਪ੍ਰੋਗਰਾਮ ਫਿਰ?
ਉਹ ਪ੍ਰੋਗਰਾਮ ਯਾਰ ਭੂਆ ਦੇ ਪੁੱਤ ਦਾ ਵਿਆਹ, ਤੂੰ ਤੇ ਸਾਰਾ ਮੂਡ ਹੀ ਖਰਾਬ ਕਰਤਾ ਤੇ।
ਮੂਡ ਖਰਾਬ ਨੂੰ ਮੈਂ ਤੇਰੇ ਤੱਤੀ ਪ੍ਰੈਸ ਲਾਤੀ ਆ। ਚੱਲ ਗਰਮ ਨਾ ਹੋ, ਬਹਿ ਕੇ ਗੱਲ ਕਰ।
ਉਹ ਨਹੀਂ ਨਹੀਂ ਯਾਰ, ਮੈਂ ਨਹੀਂ ਬਹਿਣਾ।
ਕਿਉਂ ਫੋੜਾ ਆਇਆ ਵਾ? ਅੱਛਾ ਹੁਣ ਦੱਸ ਭਾ, ਵਿਆਹ 'ਚ ਫਿਰ ਸੂਟ ਸਾਟ ਵੀ ਚਾਹੀਦੇ ਹੋਣੇ ਆ?
ਆਹ ਚਾਹੀਦੇ ਤੇ ਹੈਗੇ, ਵਿਖਾਲ ਦੇ ਸੂਟ, ਵਿਖਾਲ ਦੇ।
ਸੂਟ ਵੀ ਵਿਖਾਉਂਦੀ ਆ। ਆ ਵੇ ਆ ਵੇ, ਸਾਰਿਆਂ ਤੋਂ ਵਧੀਆ।
ਆ ਕੀ ਰੇਟ ਆ?
ਇਹਦਾ ਪੰਦਰਾਂ ਸੌ ਤੇ ਇਹਦਾ ਦੋ ਹਜ਼ਾਰ।
ਉਹ ਭਰਾ, ਲਾਉਣੇ ਤੇ ਨੌਗੇ ਮਸਾ ਹਲਕੇ ਵਿਖਾਲ ਦੇ।
ਹਲਕੇ ਹੁਣ ਪੌਣੇ ਦੇ ਦਾਂ।
ਉਹ ਭਰਾ, ਮੇਰਾ ਕਹਿਣ ਦਾ ਮਤਲਬ ਹੈ ਕਿ ਕੋਈ ਸੌ ਡੇਢ ਸੌ ਦਾ ਵਿਖਾਲ ਦੇ।
ਉਹ ਕਿਹੜੀ ਸੰਨ ਸੰਤਾਲੀ ਦੀਆਂ ਗੱਲਾਂ ਕਰਨ ਡਿਆ ਭਾ, ਸੌ ਡੇਢ ਸੌ ਦੀ ਤੇ ਅੱਜ ਕੱਲ ਚੁੰਨੀ ਨਹੀਂ ਆਉਂਦੀ।
ਉਹ ਚੰਗੇ ਚੰਗੇ ਸੂਟ ਆ ਤੇ ਸਾਰੇ ਉੱਤੇ ਟੰਗੇ ਆ, ਕੀ ਗੱਲ ਉੱਥੇ ਹੱਥ ਨਹੀਂ ਪਹੁੰਚਦਾ?
ਜਿੰਨਾ ਉਹਨਾਂ ਦਾ ਰੇਟ ਹੱਥ ਤੇਰਾ ਵੀ ਨਹੀਂ ਪਹੁੰਚਣਾ। ਆਹੋ ਤੂੰ ਤੇ ਕਹਿਣਾ ਹੁਣ ਤੈਨੂੰ ਡੇਢ ਸੌ ਰੁਪਏ ਨਾਲ ਸੀ ਕੇ ਵੀ ਦਈਏ।
ਅੱਗੇ ਕਹਿਣ ਡਿਆ ਮਸ਼ੀਨ ਰੱਖੀ ਆ, ਲੀੜੇ ਜਾਂ ਤੇ ਇੱਥੇ ਸੀਂਕ ਦਿੰਦੇ ਹੋ।
ਪਰੇ ਕਰ ਲਾ ਹੱਥ, ਕਿਤੇ ਤੈਨੂੰ ਬਣਾ ਸੀਂਦਾ।
ਇੱਥੇ ਕੋਈ ਮੁੱਛ ਨਹੀਂ ਹੈਗਾ। ਵਿਆਹ ਜਾਣਾ, ਮੈਂ ਕਿਹਾ ਜੁੱਤੀ ਪਾਲਸ਼ ਕਰਾ ਲਿਆ, ਜੁੱਤੀ ਪਾਲਸ਼ ਕਰਾਉਣੀ।
ਉਹ ਇਹਨੂੰ ਪਾਲਸ਼ ਨਹੀਂ, ਜਾ ਜਾ ਕੇ ਮਾਲਸ਼ ਕਰ, ਸ਼ਾਇਦ ਇਹਨੂੰ ਥੋੜੀ ਬਹੁਤੀ ਹੋਸ਼ ਆ ਜੇ।
No, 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 no.